ਬਾਈ ਪਹਿਲਾਂ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅੱਜ ਤੁਹਾਨੂੰ ਨਾ ਪੰਜਾਬ ਦੇ ਵਿੱਚ ਇੱਕ ਇਹ ਲੰਗਰ ਦਿਖਾਉਂਦੇ ਆ ਜਿਹੜਾ ਨਾ ਤੁਸੀਂ ਪਹਿਲਾਂ ਦੇਖਿਆ ਹੋਣਾ ਤੇ ਨਾ ਹੀ ਦੇਖਣਾ। ਸਰਦਈ ਦਾ ਲੰਗਰ ਆ ਬਾਈ ਇਹ। ਤੇ ਤੁਸੀਂ ਦੇਖ ਸਕਦੇ ਹੋ ਵੀ ਲੋਕ ਕਿਵੇਂ ਕੈਂਪਰਾਂ ਦੇ ਵਿੱਚ ਹਨਾ, ਢੋਲਾਂ ਦੇ ਵਿੱਚ ਜਿਹੜੀ ਸਰਦਾਈ ਆ ਆਪਦੇ ਘਰਾਂ ਨੂੰ ਲਿਜਾ ਰਹੇ ਨੇ। ਤੇ ਇਹ ਬਾਈ ਸਾਲ ਦੇ ਵਿੱਚ ਇੱਕ ਵਾਰੀ ਹੁੰਦੀ ਆ, ਗੁਰੂ ਤੇਗ ਬਹਾਦਰ ਦੀ ਸ਼ਹੀਦੀ ਨੂੰ ਸਮਰਪਿਤ ਛੇ ਜੁਲਾਈ ਨੂੰ ਆ ਇਹ, ਪਿੰਡ ਮੰਗਲੀ, ਰਾਹੋਂ ਰੋਡ, ਲੁਧਿਆਣਾ ਜ਼ਿਲ੍ਹਾ। ਤੇ ਤੁਹਾਨੂੰ ਦੱਸਦੇ ਆ ਵੀ ਕਿੰਨਾ ਕੁ ਖਰਚ ਹੋ ਜਾਂਦਾ ਇੱਥੇ। ਤੇ ਦੇਖੋ ਬਾਈ ਕਿੰਨਾ ਇਕੱਠ ਆ ਰਾਹ ਦੇ ਵਿੱਚ, ਕੱਲੇ ਕੱਲੇ ਨੂੰ ਰੋਕ ਕੇ ਜਿਹਦੇ ਲਵੇ ਕੈਂਪਰ ਆ ਕੈਂਪਰ ਭਰ ਦਿੰਦੇ ਆ, ਜਿਹਦੇ ਲਵੇ ਬੋਤਲ ਆ ਬੋਤਲ ਭਰ ਦਿੰਦੇ ਆ। ਤੇ ਤੁਹਾਨੂੰ ਦੱਸਦੇ ਆ ਵੀ ਇਹ ਬਣਦੀ ਕਿਵੇਂ ਆ। ਆਹ ਦੇਖੋ ਬਈ ਐਡੇ ਐਡੇ ਕੈ- ਕੈਨ ਜਿਹੜੇ ਦੋਧੀ ਵਾਲੇ ਕੋਲ ਹੁੰਦੇ ਆ ਨਾ, ਦੋਧੀਆਂ ਲਵੇ ਉਹ can can ਭਰ ਕੇ ਲੈ ਗਿਆ। ਤੇ ਆਹ ਦੇਖੋ ਕੈਂਪਰ, ਤੇ ਐਂ ਖੁੱਲਾ ਲੰਗਰ ਚੱਲਦਾ, ਕੋਈ ਬੰਦਸ਼ ਨਹੀਂ। ਐ ਪਾਈਪਾਂ ਵੀ ਲੱਗੀਆਂ ਹੋਈਆਂ ਨੇ, ਦੇਖੀ ਬਾਈ ਮਾੜਾ ਜਿਹਾ। ਤੇ ਭਰਤੀ ਬਾਈ। ਤੇ ਬਾਕੀ ਤੁਹਾਨੂੰ ਦੱਸਦੇ ਆ ਵੀ ਇਹ ਬਣਦੀ ਕਿਵੇਂ ਆ। ਕਿੰਨਾ ਖਰਚ ਹੋ ਜਾਂਦਾ ਹੋਊ ਬਾਈ ਇੰਨੇ ਲੰਗਰ ਤੇ?
ਇਹ ਵੀਰੇ ਪੰਜਾਹ ਸੱਠ ਲੱਖ ਆਏ ਜਾਂਦਾ
ਪੰਜਾਹ ਸੱਠ ਲੱਖ ਇਕੱਲੇ ਸਰਦਾਈ ਦੇ ਲੰਗਰ ਤੇ ਸਾਰੇ ਤੇ।
ਸਾਰੇ ਤੇ ਹੀ ਬਾਈ।
ਬਾਕੀ ਬਾਈ ਹੋਰ ਸਮਾਨ ਵੀ ਦੇਸੀ ਘਿਓ ਦੇ ਵਿੱਚ ਬਣਦਾ। ਆਹ ਦੇਖੋ ਪਾਈਪਾਂ ਲਾਈਆਂ ਹੋਈਆਂ ਨੇ, ਜਿਹੜਾ ਮਰਜ਼ੀ ਕਿੱਡਾ ਮਰਜ਼ੀ ਢੋਲ ਲੈ ਕੇ ਆ ਜੇ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ, ਕੋਈ ਚੱਕਰ ਨਹੀਂ ਬਾਈ, ਕਿਸੇ ਨੂੰ ਵੀ ਨਾ ਨਹੀਂ ਹੈਗੀ, ਜਾਣੀ ਕਿ ਜੋ ਮਰਜ਼ੀ ਜਿਹੜਾ ਮਰਜ਼ੀ ਲੈ ਆਵੇ।
ਅੱਛਾ ਠੀਕ ਆ। ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਸਮਰਪਿਤ ਬਾਈ ਇਹ ਸਰਦਾਈ ਦਾ ਲੰਗਰ ਲਾਉਂਦੇ ਆ ਹਰ ਸਾਲ ਦੇ। ਤੇ ਅੱਜ ਤੁਹਾਨੂੰ ਦੱਸਦੇ ਆ ਵੀ ਕਿਵੇਂ ਕਿਵੇਂ ਬਣਦਾ ਪ੍ਰੋਸੈਸ ਸਾਰਾ ਸਮਝਾਉਂਦੇ ਆ। ਤੇ ਆਹ ਦੇਖੋ ਇੱਧਰ ਹੁੰਦੀ ਆ ਬਾਈ ਤਿਆਰ ਸਰਦਈ, ਮਸ਼ੀਨਾਂ ਲੱਗੀਆਂ ਹੋਈਆਂ ਨੇ, ਹੱਥ ਨਾਲ ਇੰਨਾ ਜਿਹੜੀ ਉਹ ਨਹੀਂ ਰਗੜੀ ਜਾਂਦੀ, ਤਾਂ ਮਸ਼ੀਨਾਂ ਲੱਗੀਆਂ ਹੋਈਆਂ ਨੇ, ਮਸ਼ੀਨਾਂ ਦੇ ਨਾਲ ਜਿਹੜੀ ਸਰਦਈ ਆ ਉਹ ਤਿਆਰ ਕੀਤੀ ਜਾਂਦੀ ਆ। ਇਹ ਸਾਰਾ ਕੁਝ ਪਹਿਲਾਂ ਹੁੰਦਾਗਾ ਆਹ ਜਿਹੜਾ ਸਮਾਨ ਆ?
ਇਹ ਆਪ ਇੱਕ ਦਿਨ ਪਹਿਲਾਂ ਤਿਆਰ ਕਰ ਲੈਂਦੇ ਆ ਬਾਈ।
ਅਸੀਂ ਇੱਕ ਦਿਨ ਪਹਿਲਾਂ ਤਿਆਰ ਕਰਦੇ ਹੋ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਇੱਕ ਦਿਨ ਪਹਿਲਾਂ ਤਿਆਰ ਕਰਕੇ ਬਾਈ ਫਿਰ ਆ ਅੱਠ ਪੰਜ ਛੇ ਚੱਕੀਆਂ ਲੱਗੀਆਂ ਹੋਈਆਂ ਨੇ ਪੀਸਣ ਵਾਲੀਆਂ, ਜਿਹਨੂੰ ਰਾਗੜਾ ਕਹਿੰਦੇ ਆ, ਉਹ ਲਾਉਂਦੇ ਆ ਇਹ।
ਹਾਂਜੀ
ਰਾਗੜਾ ਲਾ ਕੇ ਇਸ ਤੋਂ ਬਾਅਦ ਦੇਖੋ ਉਧਰ ਸਾਨ ਨਾਲ ਕੀਤਾ ਜਾਂਦਾ ਹਨਾ, ਕੱਪੜ ਸਾਨ ਕਹਿੰਦੇ ਆ ਬਾਈ ਉਹਨੂੰ, ਹਾਂ ਉਹ ਕੀਤਾ ਜਾਂਦਾਗਾ।
ਹਾਂਜੀ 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 ਹਾਂਜੀ
ਤੇ ਬਾਈ ਦੁੱਧ 'ਚ ਹੀ ਹੁੰਦਾ ਕੰਮ ਸਾਰਾ?
ਹਾਂਜੀ ਹਾਂਜੀ, ਦੁੱਧ ਚ ਉਹ ਦੁੱਧ।
ਆਹ ਦੁੱਧ ਦਾ ਕੈਂਟਰ ਆ ਬਾਈ, ਇਹਦੇ 'ਚ ਹੁੰਦਾ ਦੁੱਧ। ਤੇ ਇੱਥੋਂ ਪਾਈਪ ਲਾਈ ਹੋਈ ਆ ਦੇਖੋ ਦੁੱਧ ਵਾਲੀ ਵੀ, ਤੇ ਇਹਦੇ ਨਾਲ ਹੁੰਦਾ ਤਿਆਰ ਸਾਰਾ ਇਹ ਸਰਦਈ ਦਾ ਕੰਮ। ਤੇ ਕਿੰਨਾ ਟਾਈਮ ਚੱਲੂ ਫਿਰ?
ਇਹ ਜੀ ਆਪਣੇ ਸ਼ਾਮ ਦੇ ਛੇ ਵਜੇ ਤੱਕ ਚੱਲਣਾ ਜੀ।
ਸ਼ਾਮ ਦੇ ਛੇ ਵਜੇ ਤੱਕ ਚੱਲੂਗਾ।
ਹਾਂਜੀ ਹਾਂਜੀ,
ਤੇ ਕਿੰਨਾ ਮਰਜ਼ੀ ਲੈ ਕੇ ਜਾਓ ਘਰੇ ਹਨਾ।
ਹਾਂ, ਜਿੰਨਾ ਮਰਜ਼ੀ ਜੀ, ਕਿਸੇ ਨੂੰ।
ਹੂੰ ਤੇ ਆ ਹੁਣ ਉਧਰ ਲੰਗਰ ਤਿਆਰ ਹੁੰਦਾ ਦਿਖਾਉਂਦੇ, ਜਿਹੜਾ ਦੇਸੀ ਘਿਓ ਦੇ ਵਿੱਚ ਹੁੰਦਾ ਸਾਰਾ ਹਨਾ ਬਾਈ। ਲੈ ਬਾਈ ਇੱਥੇ ਹੁੰਦਾ ਤਿਆਰ ਦੇਸੀ ਘਿਓ ਦੇ ਵਿੱਚ ਸਾਰਾ ਸਮਾਨ, ਦਾਲ ਸਬਜ਼ੀ ਤੇ ਆਹ ਦੇਗ ਪ੍ਰਸਾਦ ਆ ਜਿਹੜਾ, ਇਹ ਵੀ ਦੇਸੀ ਘਿਓ 'ਚ ਹੁੰਦਾ।
ਹਾਂਜੀ ਬਾਈ। ਭਾਜੀ ਆ ਕੜੀ ਕੋਫਤਾ ਜੀ। ਹਾਂਜੀ, ਅਮਰਤੀ।
ਚ- ਚੱਲ ਚੱਲ ਗਾਹਾਂ ਗਾਹਾਂ ਆ ਜਾ, ਗਾਹਾਂ ਆ ਜਾ।
ਹਾਂਜੀ, ਆ ਵੀ ਭਾਜੀ ਕੜੀ ਆ।
ਇਹ ਵੀ ਕੜੀ ਆ, ਠੀਕ ਆ।
ਹਾਂਜੀ ਹਾਂਜੀ ਬਾਈ। ਇਹ 'ਚ ਬਾਈ ਛੋਲੇ ਆ ਜੀ।
ਤੂੰ ਮੈਂ ਇੱਥੋਂ ਮੂਹਰੇ ਰਹੀ। ਚੱਲ
ਆ ਜਾਓ ਬਾਈ। ਇਹ 'ਚ ਮਟਰ ਪਨੀਰ ਆ ਭਾਜੀ ਇਹਨਾਂ ਤੇ ਦੋਨਾਂ 'ਚ।
ਇਹਨਾਂ ਦੋਨਾਂ 'ਚ ਮਟਰ ਪਨੀਰ ਆ ਤੇ ਇੱਧਰ ਬਾਈ ਚੌਲ ਨੇ।
ਇੱਧਰ ਦੇਖ ਲਓ।
ਤੇ ਆ ਤੁਹਾਨੂੰ ਆਟਾ ਗੁੰਨਣ ਵਾਲੀ ਮਸ਼ੀਨ ਵੀ ਦਿਖਾਉਂਦੇ ਆ।
ਆਹ ਦੇ Valaiti ਭਾਜੀ।
ਤੇ ਇਹਦੇ ਵਿੱਚ ਆਟਾ ਗੁੰਨਿਆ ਜਾਂਦਾ ਬਾਈ ਆਹ ਮਸ਼ੀਨ ਦੇ ਵਿੱਚ।
ਇਹਦੇ ਚ ਆਟਾ ਪਾਤਾ, ਇਹ ਚ ਆਟਾ ਗੁੰਨਿਆ ਜਾਂਦਾ। ਚੱਲ ਉਧਰ ਬੁੜੀਆਂ ਦੇ ਦਿਖਾ ਦੇ ਮਾੜਾ ਜਿਹਾ। ਤੇ ਇੱਧਰ ਬਈ ਆਪਣੀਆਂ ਮਾਤਾ ਜਿਹੜੀਆਂ ਉਹ ਰੋਟੀ ਪਕਾਉਂਦੀਆਂ ਨੇ। ਇਹ ਵੀ ਦੇਸੀ ਘਿਓ 'ਚ ਚੋਪੜੀਆਂ ਜਾਂਦੀਆਂ ਨੇ।
ਹਾਂਜੀ, ਇਹ ਇਹ ਵੀ ਦੇਸੀ ਘਿਓ 'ਚ ਚੋਪੜੀ ਆਉਂਦੀਆਂ ਜੀ ਆਪਣੇ।
ਠੀਕ ਆ,
ਸਾਰਾ ਕੰਮ ਯਾਨੀ ਕਿ ਦੇਸੀ ਘਿਓ ਦੇ ਵਿੱਚ ਹੁੰਦਾ ਜੀ।
ਠੀਕ
ਹਾਂਜੀ।
ਆ ਜਾ। ਜੇ ਬਈ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਐਂ ਵੀ ਦੱਸਿਓ ਵੀ ਕਿਹੜੇ ਕਿਹੜੇ ਬਾਈਆਂ ਨੇ ਸਰਦਾਈ ਉਹਨੂੰ ਪੀ ਕੇ ਲੰਘੇ ਨੇ ਹਨਾ। ਜੇ ਕੋਈ ਲੁਧਿਆਣੇ ਨੂੰ ਜਾਂਦਾ ਸੀਗਾ ਤੇ ਕਮੈਂਟ ਕਰਕੇ ਦੱਸਿਓ ਵੀ ਕਿਹਨੂੰ ਕਿਹਨੂੰ ਇਹ ਚੀਜ਼ ਦਾ ਪਤਾ ਸੀਗਾ ਪਹਿਲਾਂ।